ਜੀ ਮੈਮ, ਇੱਕ ਤਲਵਾੜਾ ਸੈਕਟਰ 2 ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਟੀਚਰ ਵੱਲੋਂ ਪ੍ਰਿੰਸੀਪਲ ਦੇ ਥੱਪੜ ਮਾਰਿਆ ਗਿਆ ਤੇ ਨਾਲ ਇੱਕ ਟੀਚਰ ਵੀ ਨੇ, ਉਹਨਾਂ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਕੀ ਕਾਰਨ ਹੈ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਹਾਂ ਸਰ, ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp 'ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਅਤੇ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਅਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਅਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।
ਜੀ ਮੈਮ, ਇੱਕ ਤਲਵਾੜਾ ਸੈਕਟਰ 2 ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਟੀਚਰ ਵੱਲੋਂ ਪ੍ਰਿੰਸੀਪਲ ਦੇ ਥੱਪੜ ਮਾਰਿਆ ਗਿਆ ਤੇ ਨਾਲ ਇੱਕ ਟੀਚਰ ਵੀ ਨੇ, ਉਹਨਾਂ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਕੀ ਕਾਰਨ ਹੈ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਹਾਂ ਸਰ, ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp 'ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਅਤੇ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਅਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਅਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।
ਜੀ ਮੈਮ, ਇੱਕ ਤਲਵਾੜਾ ਸੈਕਟਰ 2 ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਟੀਚਰ ਵੱਲੋਂ ਪ੍ਰਿੰਸੀਪਲ ਦੇ ਥੱਪੜ ਮਾਰਿਆ ਗਿਆ ਤੇ ਨਾਲ ਇੱਕ ਟੀਚਰ ਵੀ ਨੇ, ਉਹਨਾਂ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਕੀ ਕਾਰਨ ਹੈ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਹਾਂ ਸਰ, ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp 'ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਅਤੇ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਅਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਅਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।
ਜੀ ਮੈਮ, ਇੱਕ ਤਲਵਾੜਾ ਸੈਕਟਰ 2 ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਟੀਚਰ ਵੱਲੋਂ ਪ੍ਰਿੰਸੀਪਲ ਦੇ ਥੱਪੜ ਮਾਰਿਆ ਗਿਆ ਤੇ ਨਾਲ ਇੱਕ ਟੀਚਰ ਵੀ ਨੇ, ਉਹਨਾਂ ਦੇ ਨਾਲ ਵੀ ਹੱਥੋਂ ਕੀਤੀ ਗਈ ਹੈ। ਕੀ ਕਾਰਨ ਹੈ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਹਾਂ ਸਰ, ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp 'ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਅਤੇ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਅਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਅਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਿ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ।